ਅੱਜ ਖਾਲਸਾ ਜੀ ਮੈਂ ਪਹੁੰਚਿਆ ਗੁਰਦੁਆਰਾ ਸ੍ਰੀ ਭੰਗਾਣੀ ਸਾਹਿਬ। ਆਓ ਤੁਹਾਨੂੰ ਇੱਥੇ ਗੁਰਦੁਆਰਾ ਸਾਹਿਬ ਦੇ ਜਿਹੜੇ ਦਰਸ਼ਨ ਕਰਾਵਾਂ ਜੀ। ਸਿੰਘ
ਗੁਰਦੁਆਰਾ ਭੰਗਾਣੀ ਸਾਹਿਬ ਹਿਮਾਚਲ ਪ੍ਰਦੇਸ਼ ਦੇ ਸਿਰਮੌਰ ਰੇਲਵੇ 'ਚ ਜਿਹੜਾ ਪੈਂਦਾ ਜੀ, ਪੌਂਟਾ ਸਾਹਿਬ ਤੋਂ ਲਗਭਗ ਗਿਆਰਾਂ ਕੁ ਕਿਲੋਮੀਟਰ ਦੀ ਦੂਰੀ ਤੇ ਭੰਗਾਣੀ ਪਿੰਡ ਵਿੱਚ ਜਿਹੜਾ ਹੈ ਸਥਿਤ ਆ। ਸੰਗਤ ਜੀ, ਇਹ ਸਥਾਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਪਹਿਲੀ ਲੜਾਈ ਭੰਗਾਣੀ ਦੇ ਯੁੱਧ ਸੰਨ ਸੋਲਾਂ ਸੌ ਛਿਆਸੀ ਸੋਲਾਂ ਸੌ ਅਠਾਸੀ ਦੇ ਆਸ-ਪਾਸ ਨਾਲ ਜਿਹੜਾ ਜੁੜਿਆ ਹੋਇਆ ਜੀ। ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਦੋਂ ਪੌਂਟਾ ਸਾਹਿਬ ਵਿੱਚ ਟਿਕਾਣਾ ਕਰ ਰਹੇ ਸੀ ਤਾਂ ਉੱਥੋਂ ਦੇ ਛੋਟੇ ਰਾਜਿਆਂ ਨੂੰ ਗੁਰੂ ਜੀ ਦੀ ਵੱਧਦੀ ਸ਼ਕਤੀ ਨਾਲ ਈਰਖਾ ਹੋ ਗਈ ਸੀ ਜੀ। ਉਹਨਾਂ ਨੇ ਮਿਲ ਕੇ ਗੁਰੂ ਜੀ ਖਿਲਾਫ ਜਿਹੜੀ ਉਹ ਫੌਜ ਖੜੀ ਕੀਤੀ। ਇਸ ਵਿੱਚ ਸਭ ਤੋਂ ਅੱਗੇ ਰਾਜਾ ਭੀਮ ਚੰਦ ਕਹਿਲੂਰ ਦਾ ਰਾਜਾ ਤੇ ਰਾਜਾ ਫਤਿਹ ਸ਼ਾਹ ਗੜਵਾਲ ਅਤੇ ਹੋਰ ਜਿਹੜੇ ਆ ਪਹਾੜੀ ਰਾਜੇ ਸਨ। ਜਿਹੜੇ ਯੁੱਧ ਵਿੱਚ ਭੰਗਾਣੀ ਦੇ ਜਿਹੜੇ ਯੁੱਧ ਵਿੱਚ ਹੋਇਆ ਸੀ ਜੀ, ਗੁਰੂ ਜੀ ਦੀ ਫੌਜ ਦੀ ਜਿਹੜੀ ਗਿਣਤੀ ਬਹੁਤ ਘੱਟ ਸੀ, ਲਗਭਗ ਹਜ਼ਾਰ ਬਾਰਾਂ ਸੌ ਦੇ ਕਰੀਬ ਗੁਰੂ ਸਾਹਿਬ ਦੇ ਜਿਹੜੇ ਸਿੰਘ ਸਿਪਾਹੀ ਸਨ। ਦੂਜੇ ਪਾਸੇ ਪਹਾੜੀ ਰਾਜਿਆਂ ਦੀ ਜਿਹੜੀ ਮਿਲੀ ਜੁਲੀ ਫੌਜ ਸੀ, ਉਹ ਦਸ ਪੰਦਰਾਂ ਹਜ਼ਾਰ ਦੇ ਸੰਗਤ ਜੀ ਕਰੀਬ ਸੀ। ਇਸ ਵਿੱਚ ਪੀਰ ਬੁੱਧੂ ਸ਼ਾਹ ਜੀ ਨੇ ਆਪਣੇ ਚਾਰੇ ਪੁੱਤਰਾਂ ਅਤੇ ਸੱਤ ਸੌ ਹੋਰ ਸਿੰਘਾਂ ਸਮੇਤ ਗੁਰੂ ਜੀ ਦੇ ਪੱਖ ਵਿੱਚ ਆ ਖੜੇ। ਯੁੱਧ ਵਿੱਚ ਬਹੁਤ ਹੀ ਭਿਆਨਕ ਸੀ ਜਿਹੜਾ ਸੀ ਯੁੱਧ ਸੀ ਸੰਗਤ ਜੀ। ਕਈ ਸਿੱਖਾਂ ਤੇ ਬੁੱਧੂ ਸ਼ਾਹ ਦੇ ਚੇਲੇ ਜਿਹੜੇ ਉੱਥੇ ਸ਼ਹੀਦ ਹੋ ਗਏ ਸੀ। ਆਖਰਕਾਰ ਗੁਰੂ ਜੀ ਦੀ ਜਿਹੜੀ ਸਿੰਘ ਫੌਜ ਸੀ, ਜਾਣੀ ਅਕਾਲੀ ਫੌਜ ਸੀ, ਦੇ ਦੁਸ਼ਮਣਾਂ ਨੇ ਨੂੰ ਹਰਾ ਦਿੱਤਾ ਗਿਆ। ਗੁਰੂ ਜੀ ਦੀ ਜਿਹੜੀ ਫੌਜ ਸੀ ਜੀ, ਉਹਨਾਂ ਨੇ, ਮਾਫ ਕਰਨਾ, ਦੁਸ਼ਮਣਾਂ ਨੂੰ ਹਰਾ ਦਿੱਤਾ ਸੀ। ਗੁਰੂ ਜੀ ਨੇ ਜਿੱਤ ਦੇ ਬਾਵਜੂਦ ਕਿਸੇ ਵੀ ਰਾਜੇ ਦਾ ਰਾਜ ਨਹੀਂ ਹੜੱਪਿਆ ਤੇ ਨਾ ਹੀ ਕੋਈ ਜ਼ਮੀਨ ਲਈ। ਉਹਨਾਂ ਨੇ ਕੇਵਲ ਧਰਮ ਅਤੇ ਨਿਆਂ ਦੀ ਰੱਖਿਆ ਲਈ ਹੀ ਸੰਗਤ ਜੀ ਲੜਾਈ ਕੀਤੀ ਸੀ। ਇਸ ਜਗ੍ਹਾ ਯੁੱਧ ਤੋਂ ਬਾਅਦ ਗੁਰੂ ਜੀ ਨੇ ਸ਼ਹੀਦ ਹੋਏ ਜਿਹੜਾ ਸਿੱਖਾਂ ਦੀ ਯਾਦ ਵਿੱਚ ਸਮਾਧਾਂ ਜਿਹੜੀਆਂ ਬਣਾਈਆਂ ਸਨ। ਬਾਅਦ ਵਿੱਚ ਇੱਥੇ ਗੁਰਦੁਆਰਾ ਸਾਹਿਬ ਬਣਵਾਇਆ ਗਿਆ। ਅੱਜ ਇੱਥੇ ਹਰ ਸਾਲ ਵੱਡੇ ਪੱਧਰ ਤੇ ਜਿਹੜੇ ਆ ਉਹ ਸੰਗਤ ਜੀ ਸਮਾਗਮ ਜਿਹੜੇ ਆ ਉਹ ਕਰਾਏ ਜਾਂਦੇ ਨੇ। ਇਹ ਗੁਰੂ ਜੀ ਦੀ ਪਹਿਲੀ ਵੱਡੀ ਜਿਹੜਾ ਕਿ ਪਹਿਲਾ ਧਰਮ ਯੁੱਧ ਸੀ ਵੱਡਾ, ਜਿਸ ਨੇ ਸਿੱਖਾਂ ਨੂੰ ਲੜਾਕੂ ਰੂਪ ਵਿੱਚ ਜਿਹੜਾ ਕਿ ਮਜ਼ਬੂਤ ਕੀਤਾ।
ਇਹ ਯੁੱਧ ਗੁਰੂ ਜੀ ਦੇ ਸਰਬੱਤ ਦਾ ਭਲਾ ਦੇ ਸਿਧਾਂਤ ਦਾ ਪ੍ਰਮਾਣ ਸੀ, ਕਿਉਂਕਿ ਜਿੱਤਣ ਦੇ ਬਾਵਜੂਦ ਗੁਰੂ ਜੀ ਨੇ ਕੋਈ ਧਰਤੀ ਜਾਂ ਰਾਜ ਨਹੀਂ ਹਥਿਆਇਆ। ਇੱਥੇ ਹੀ ਗੁਰੂ ਜੀ ਦੀ ਲੜਾਕੂ ਅਤੇ ਅਧਿਆਤਮਕ ਤਾਕਤ ਦਾ ਪ੍ਰਭਾਵ ਸਾਰੇ ਖੇਤਰ ਵਿੱਚ ਫੈਲਿਆ ਜੀ। ਗੁਰਦੁਆਰਾ ਭੰਗਾਣੀ ਸਾਹਿਬ ਸਿਰਫ ਇੱਕ ਧਾਰਮਿਕ ਥਾਂ ਨਹੀਂ, ਬਲਕਿ ਦਸਵੇਂ ਪਾਤਸ਼ਾਹ ਜੀ ਦੀ ਪਹਿਲੀ ਜਿੱਤ ਦੀ ਯਾਦਗਾਰ ਆਈ। ਇਹ ਉਹ ਅਸਥਾਨ ਹੈ ਜਿੱਥੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਧਰਮ, ਨਿਆਂ ਅਤੇ ਸੱਚ ਦੀ ਰੱਖਿਆ ਲਈ ਤਲਵਾਰ ਚੁੱਕੀ ਅਤੇ ਦੁਸ਼ਮਣ ਨੂੰ, ਜਿਹੜੇ ਦੁਸ਼ਮਣ ਸੀ ਉਹਨਾਂ ਨੂੰ ਹਰਾਇਆ ਗਿਆ ਜੀ। ਇਸ ਤੋਂ ਬਾਅਦ ਗੱਲ ਕਰੀਏ ਆਪਾਂ ਪੌਂਟਾ ਸਾਹਿਬ ਦੀ। ਪੌਂਟਾ ਸਾਹਿਬ ਜਿਹੜਾ ਭੰਗਾਣੀ ਸ਼ਾਇਦ ਗੁਰੂ ਗੋਬਿੰਦ ਸਿੰਘ ਦੀ ਜ਼ਿੰਦਗੀ ਦਾ ਇੱਕ ਅਤੀ ਮਹੱਤਵਪੂਰਨ ਪੰਨਾ ਵੀ ਹੈ ਜੀ। ਇੱਥੇ ਉਹਨਾਂ ਨੇ ਪੌਂਟਾ ਸਾਹਿਬ 'ਚ ਰਚਨਾ ਕੀਤੀ, ਲੜਾਈ ਕੀਤੀ, ਰਾਜਨੀਤਿਕ ਮੁੱਖ ਹਾਲਾਤ ਬਣਾਏ ਅਤੇ ਸਭ ਤੋਂ ਵੱਡੀ ਗੱਲ, ਉਹਨਾਂ ਨੇ ਆਪਣੀ ਅਨੰਦਪੁਰੀ ਦੇ ਸੰਘਰਸ਼ੀ ਮਾਰਗ ਦਾ ਮਾਰਗ ਦੀ, ਮਾਫ ਕਰਨਾ, ਵਿਉਂਤ ਸਥਾਪਿਤ ਕੀਤੀ। ਇਹ ਸੀ ਇੱਥੇ ਦਾ ਇਤਿਹਾਸ। ਤੇ ਹਾਂ, ਸਭ ਬਾਅਦ ਵਿੱਚ ਇੱਥੇ ਹੀ ਪੌਂਟਾ ਸਾਹਿਬ ਗੁਰਦੁਆਰਾ ਵਿੱਚ ਹੀ ਸਭ ਤੋਂ ਵੱਡੇ ਸਾਹਿਬਜ਼ਾਦੇ ਸਾਹਿਬਜ਼ਾਦਾ ਅਜੀਤ ਸਿੰਘ ਜੀ ਦਾ ਵੀ ਜਨਮ ਹੋਇਆ। ਪੌਂਟਾ ਸਾਹਿਬ ਦੀ ਜਿਹੜੀ ਪੌਂਟਾ ਸਾਹਿਬ ਦੀ ਜਿਹੜੀ ਸਥਾਪਨਾ ਹੋਈ ਹੈ ਜੀ, ਉਹ ਸੋਲਾਂ ਸੌ ਪਚਾਸੀ ਵਿੱਚ ਮੰਨੀ ਜਾਂਦੀ ਆ, ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਨੇ ਇੱਥੇ ਆਪਣੇ ਘੋੜੇ ਦੇ ਪੈਰਾਂ ਦੀ ਥਾਂ ਤੇ ਅੱਡਾ ਲਾਇਆ। ਇੱਥੇ ਹੀ ਰਾਜਾ ਮੇਦਨੀ ਪ੍ਰਕਾਸ਼ ਦਾ ਸੱਦਾ ਆਇਆ। ਇੱਥੇ ਹੀ ਉਹਨਾਂ ਨੇ ਲਗਭਗ ਸਾਢੇ ਚਾਰ ਸਾਲ ਕੱਟੇ, ਜਿਸ ਦੌਰਾਨ ਦਸਮ ਗ੍ਰੰਥ ਦੀ ਜਿਹੜੀ ਰਚਨਾ ਵੀ ਪੌਂਟਾ ਸਾਹਿਬ ਵਿਖੇ ਉਹ ਕੀਤੀ ਗਈ ਸੀ। ਪੌਂਟਾ ਸਾਹਿਬ ਜਿਹੜੀ ਨਾਮ ਦੀ ਵਜ੍ਹਾ ਉਹ ਇਦਾਂ ਵੀ ਪੌਂਟਾ ਦਾ ਅਰਥ ਭਾਵ ਪਾਉ ਫਸ ਜਾਣਾ, ਜਿਵੇਂ ਪੈਰ ਫਸ ਜਾਣਾ ਉਹਨੂੰ ਕਹਿੰਦੇ ਜੀ ਪਾਉ ਫਸ ਜਾਣਾ। ਇਹ ਉਹਨਾਂ ਪੈਰਾਂ ਦੀ ਥਾਂ ਜਿੱਥੇ ਘੋੜਾ ਫਸ ਗਿਆ ਸੀ ਤੇ ਗੁਰੂ ਜੀ ਨੇ ਉੱਥੇ ਰਹਿਣ ਲਈ ਜਿਹੜਾ ਟਿਕਾਣਾ ਬਣਾਇਆ ਸੀ। ਇੱਥੇ ਹੀ ਤੁਹਾਨੂੰ ਦੱਸ ਕੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦਾ ਜਨਮ ਹੋਇਆ ਸੀ। ਗੁਰੂ ਜੀ ਨੇ ਇੱਥੇ ਇੱਥੋਂ ਬਾਅਦ ਵਿੱਚ ਦੇਹਰਾਦੂਨ ਵਿੱਚ ਮਸੰਦਾਂ ਨੂੰ ਵੀ ਸਜ਼ਾ ਦਿੱਤੀ ਸੀ। ਰਿਸ਼ੀ ਕਲਪੀ ਨੂੰ ਲਿਆਉਣਾ ਅਤੇ ਉਹਨਾਂ ਦੀ ਅੰਤ ਕਿਰਿਆ ਕਰਨੀ ਸਾਰੇ ਇਵੇਂ ਇੱਥੇ ਹੀ ਪਾਏ ਜਾਂਦੇ ਆ। ਜਿਹੜਾ ਗੁਰੂ ਜੀ ਦੀ ਯਾਦਗਾਰ ਯਾਦਗਾਰ ਵਿੱਚ ਜਮਨਾ ਨਦੀ ਦੇ ਕੰਢੇ ਤੇ ਸਥਿਤ ਇੱਥੇ ਇੱਕ ਪਾਲਕੀ ਸੋਨੇ ਦੀ ਤੇ ਗੁਰੂ ਜੀ ਦੇ ਹਥਿਆਰ ਦੇ ਕਲਮਾਂ ਦੀ ਮਿਊਜ਼ੀਅਮ ਵੀ ਹੈਗਾ ਜੀ। ਤੇ ਬਾਕੀ ਤੁਹਾਨੂੰ ਪਤਾ ਇੱਥੇ ਗੁਰੂ ਜੀ ਦੀ ਜਿਹੜੀ ਦਸਤ ਗੁਰੂ ਜੀ ਦੀ ਦਸਤਾਰ ਬੰਨ੍ਹਦੇ ਅਤੇ ਉਹਨਾਂ ਉੱਥੇ ਸਤਿਕਾਰਤ ਮੁਸਲਮ ਸੰਤ ਪੀਰ ਬੁੱਧੂ ਸ਼ਾਹ ਜੀ ਨੇ ਗੁਰੂ ਜੀ ਨਾਲ ਸੰਵਾਦ ਕਰਨ ਆਇਆ। ਇੱਥੇ ਜਿਹੜਾ ਪੀਰ ਬੁੱਧੂ ਸਾਹਿਬ ਨੇ ਸੰਵਾਦ ਕੀਤਾ ਸੀ ਇਹਨਾਂ ਨਾਲ। ਇੱਥੇ ਹੁਣ ਦਸਤਾਰ ਜਿਹੜੀ ਉਹ ਬੰਨਣ ਦੇ ਮੁਕਾਬਲੇ ਵੀ ਹੁੰਦੇ ਆ ਜੀ ਉੱਥੇ। ਤੇ ਇੱਥੇ ਜਿਹੜੇ ਸੀਗੇ ਕਵੀ ਦਰਬਾਰ ਵੀ ਗੁਰਦੁਆਰਾ ਸਾਹਿਬ ਜਿਹੜਾ ਉਹ ਲੱਗਦਾ, ਪੌਂਟਾ ਸਾਹਿਬ ਦੀ ਮੈਂ ਗੱਲ ਕਰ ਰਿਹਾ। ਇੱਥੇ ਬਵੰਜਾ ਪ੍ਰਸਿੱਧ ਜਿਹੜੇ ਕਵੀ ਜਿਹੜੇ ਉਹ ਚੁਣੇ ਗਏ ਸੀ, ਜਿਵੇਂ ਕਿ ਜਿਹੜੀ ਕਾਫੀ ਲੰਬੀ ਲਿਸਟ ਆ, ਮੈਂ ਤੁਹਾਨੂੰ ਇੱਥੇ ਉਹ ਵੱਖਰਾ ਡਿਸਕ੍ਰਿਪਸ਼ਨ ਚ ਪਾ ਦੇਵਾਂਗਾ। ਤੇ ਇਹ ਸੀ ਗੁਰਦੁਆਰਾ ਭੰਗਾਣੀ ਸਾਹਿਬ ਦਾ ਇਤਿਹਾਸ ਤੇ ਪੌਂਟਾ ਸਾਹਿਬ ਦੇ ਵੀ ਕਦੋਂ ਇਹ ਜਿਹੜਾ ਇਹ ਪੌਂਟਾ ਸਾਹਿਬ ਦੀ ਸਥਾਪਨਾ ਉਹ ਹੋਈ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੰਗਾਣੀ ਸਾਹਿਬ ਦਾ ਜਿਹੜੇ ਹਿੰਦੀ ਪੜ੍ਹਦੇ ਨੇ ਮੇਰੇ ਵੀਰ ਭੈਣ ਭਾਈ ਸਾਰੇ, ਉਹ ਹਿੰਦੀ ਵਿੱਚ ਵੀ ਇਹ ਕਲਿੱਕ ਕਰ ਲੈਣ ਅਤੇ ਹਿੰਦੀ ਵਿੱਚ ਵੀ ਤੁਸੀਂ ਇਹ ਜਿਹੜਾ ਸੰਖੇਪ ਇਤਿਹਾਸ ਹੈ ਗੁਰਦੁਆਰਾ ਸ੍ਰੀ ਭੰਗਾਣੀ ਸਾਹਿਬ ਜੀ ਦਾ ਪਾਤਸ਼ਾਹੀ ਦਸਵੀਂ, ਉਹ ਪੜ੍ਹ ਸਕਦੇ ਹੋ। ਸੰਗੇ ਆਪਾਂ ਹੁਣ ਅੰਦਰ ਚੱਲਦੇ ਹਾਂ ਅਤੇ ਤੁਹਾਨੂੰ ਗੁਰੂ ਘਰ ਜੀ ਦੇ ਦਰਸ਼ਨ ਕਰਾਉਂਦੇ ਹਾਂ ਜੀ। ਫਾਈਨਲੀ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਦਾਖਲ ਹੋ ਰਹੇ ਹਾਂ। ਗੁਰੂ ਸਾਹਿਬ ਦੇ ਅੱਗੇ ਆਪਾਂ ਸੀਸ ਨਿਵਾਵਾਂਗੇ। ਬੜੇ ਸੋਹਣੇ ਸਜੇ ਹੋਏ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤਾਬਿਆਂ 'ਤੇ। ਬੜੇ ਸੋਹਣਾ ਗੁਰਦੁਆਰਾ ਸਾਹਿਬ ਆ, ਤੁਸੀਂ ਦੇਖ ਸਕਦੇ ਹੋ ਸੰਗਤ ਜੀ। ਸੰਗਤਾਂ ਇੱਥੇ ਵੀ ਬੈਠੀਆਂ ਨੇ, ਤੁਸੀਂ ਦਰਸ਼ਨ ਕਰ ਸਕਦੇ ਹੋ। ਸੰਗਤਾਂ ਆਈ ਵੀ ਜਾਂਦੀਆਂ ਤੇ ਜਾਈ ਵੀ ਜਾਂਦੀਆਂ ਨੇ ਜੀ। ਵਾਹਿਗੁਰੂ, ਆਪਾਂ ਵੀ ਚਲੋ ਮੱਥਾ ਟੇਕਦੇ ਹਾਂ ਜੀ ਗੁਰੂ ਘਰ ਦੇ ਵਿੱਚ। ਵਾਹਿਗੁਰੂ ਸਭ ਤੇ ਕਿਰਪਾ ਕਰਿਓ। ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਭੰਗਾਣੀ ਸਾਹਿਬ ਪਾਤਸ਼ਾਹੀ ਦਸਵੀਂ ਜੀ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਜੀ ਦਾ ਇਹ ਗੁਰਦੁਆਰਾ ਸਾਹਿਬ ਤੁਸੀਂ ਦਰਸ਼ਨ ਕਰ ਰਹੇ ਹੋ। ਇੱਥੇ ਜਿਹੜਾ ਤੁਹਾਨੂੰ ਦੱਸਿਆ ਸੀ ਭੰਗਾਣੀ ਦਾ ਯੁੱਧ ਹੋਇਆ, ਗੁਰਦੁਆਰਾ ਭੰਗਾਣੀ ਸਾਹਿਬ ਪਹਿਲਾ ਯੁੱਧ ਹੋਇਆ ਸੀ। ਆਪਾਂ ਹੁਣ ਪਰਿਕਰਮਾ ਕਰਕੇ ਚੱਲਦੇ ਹਾਂ ਅਤੇ ਇਹ ਜੋ ਸਾਹਿਬ ਦੇ ਤੁਸੀਂ ਗੁਰਦੁਆਰਾ ਸਾਹਿਬ ਭੰਗਾਣੀ ਸਾਹਿਬ ਦਰਸ਼ਨ ਕਰੋ ਜੀ।
ਸੰਗਤ ਜੀ, ਇੱਕ ਸੁੱਖ ਆਸਣ ਅਸਥਾਨ ਹੈ, ਤੁਸੀਂ ਜੋ ਦਰਸ਼ਨ ਕਰ ਰਹੇ ਹੋ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਨਗਾਰਾ ਹੈ ਗੁਰੂ ਸਾਹਿਬ ਜੀ ਦਾ। ਜਦੋਂ ਅਰਦਾਸ ਹੁੰਦੀ ਹੈ, ਉਦੋਂ ਇਸ ਨਗਾਰੇ ਨੂੰ ਵਜਾਇਆ ਜਾਂਦਾ। ਤੁਸੀਂ ਮੇਰੀ ਵੀਡੀਓ, ਪਿਛਲੀ ਵੀਡੀਓ ਦੇਖਿਆ ਹੋਊਗਾ, ਗੁਰਦੁਆਰਾ ਪਾਉਂਟਾ ਸਾਹਿਬ, ਉੱਥੇ ਵੀ ਜਦੋਂ ਅਰਦਾਸ ਹੁੰਦੀ ਹੈ ਤੇ ਉਦੋਂ ਨਗਾਰਾ ਵਜਾਇਆ ਜਾਂਦਾ ਹੈ। ਆਓ ਇੱਧਰ ਹੁਣ ਆਪਾਂ ਖਾਲਸਾ ਜੀ ਪ੍ਰਸ਼ਾਦ ਲਵਾਂਗੇ ਤੇ ਸਿੰਘ ਸਾਹਿਬ ਮੇਰੇ ਖਿਆਲ 'ਚ ਇੱਥੇ ਦਾ ਇਤਿਹਾਸ ਸੁਣਾਉਣਗੇ।
ਕੀ ਫਤਿਹ।
ਸਿੰਘ ਸਾਹਿਬ ਜਿਹੜਾ ਇੱਥੇ ਦਾ ਇਤਿਹਾਸ ਸੁਣਾਉਣਗੇ ਜੀ।
ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਇਹ ਉਹ ਮਹਾਨ ਸਥਾਨ ਹੈ ਜਿੱਥੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਾਹਿਬ ਮਹਾਰਾਜ ਨੇ ਪਹਿਲਾ ਧਰਮ ਯੁੱਧ ਲੜਿਆ ਔਰ ਜਿੱਤਿਆ। ਇਹ ਧਰਮ ਯੁੱਧ ਬਾਈ ਧਾਰ ਦੇ ਰਾਜੇ ਭੀਮ ਚੰਦ ਫਤਿਹ ਸ਼ਾਹ ਨਾਲ ਹੋਇਆ। ਫਤਿਹ ਸ਼ਾਹ ਜੋ ਗੁਰੂ ਘਰ ਦਾ ਬਹੁਤ ਵੱਡਾ ਪ੍ਰੇਮੀ, ਉਸਨੇ ਗੁਰੂ ਸਾਹਿਬ ਨੂੰ ਆਪਣੀ ਲੜਕੀ ਸ਼ਾਦੀ ਵਿਖੇ ਸ਼੍ਰੀਨਗਰ ਗੜਵਾਲ ਵਿਖੇ ਬੁਲਾਇਆ। ਗੁਰੂ ਸਾਹਿਬ ਜੀ ਆਪ ਤਾਂ ਨਹੀਂ ਗਏ, ਪਰ ਸਿੱਖਾਂ ਨੂੰ ਕੋਈ ਸਵਾ ਲੱਖ ਦਾ ਸਾਜੋ ਸਮਾਨ, ਗਹਿਣੇ ਵਸਤਰ ਦੇ ਕੇ ਭੇਜਿਆ। ਜੋ ਸਿੱਖਾਂ ਨੇ ਜਾ ਕੇ ਉੱਥੇ ਇੱਕ ਇੱਕ ਵਸਤ ਦਿਖਾਈ, ਸਾਰੇ ਰਾਜੇ ਦੇਖ ਕੇ ਹੈਰਾਨ ਹੋਏ ਕਿ ਇੰਨਾ ਕੀਮਤੀ ਸਮਾਨ ਤਾਂ ਕਿਸੇ ਰਾਜੇ ਮਹਾਰਾਜੇ ਨੇ ਦਿੱਤਾ ਜਿੰਨਾ ਗੁਰੂ ਸਾਹਿਬ ਨੇ। ਭੀਮ ਚੰਦ ਨੇ ਫਤਿਹ ਸ਼ਾਹ ਨੂੰ ਕਿਹਾ ਵੀ ਜੇ ਤੂੰ ਗੁਰੂ ਸਾਹਿਬ ਵੱਲੋਂ ਆਇਆ ਹੋਇਆ ਸਮਾਨ ਲੈਣਾ ਹੈ ਤੇ ਮੈਂ ਤੇਰੀ ਲੜਕੀ ਦਾ ਡੋਲਾ ਨਹੀਂ ਲੈ ਕੇ ਜਾਵਾਂਗਾ, ਕਿਉਂਕਿ ਭੀਮ ਚੰਦ ਗੁਰੂ ਸਾਹਿਬ ਨਾਲ ਬਹੁਤ ਈਰਖਾ ਰੱਖਦਾ ਸੀ। ਸੋ ਫਤਿਹ ਸ਼ਾਹ ਨੇ ਭੀਮ ਚੰਦ ਨੂੰ ਬਹੁਤ ਸਮਝਾਇਆ, ਪਰ ਉਹ ਨਹੀਂ ਮੰਨਿਆ। ਹਾਰ ਕੇ ਫਤਿਹ ਸ਼ਾਹ ਡੋਲ ਗਿਆ, ਸਮਾਨ ਵਾਪਸ ਹੋ ਗਿਆ। ਸਮਾਨ ਪਿੱਛੇ ਝਗੜਾ ਹੋ ਗਿਆ। ਸਿੱਖਾਂ ਨੇ ਸਾਰੀ ਵਾਰਤਾ ਗੁਰੂ ਸਾਹਿਬ ਨੂੰ ਪੌਂਟਾ ਸਾਹਿਬ ਆ ਕੇ ਦੱਸੀ ਔਰ ਇਹ ਵੀ ਕਿਹਾ ਕਿ ਫੌਜ ਆਈ ਜਾਣ ਸਮਝੋ, ਜੰਗ ਦੀ ਤਿਆਰੀ ਕੀਤੀ ਜਾਵੇ। ਗੁਰੂ ਸਾਹਿਬ ਨੇ ਕਿਹਾ ਪੌਂਟਾ ਸਾਹਿਬ ਜੰਗ ਨਾ ਕੀਤੀ ਜਾਵੇ, ਕਿਉਂਕਿ ਜਿੱਥੇ ਜੰਗ ਹੁੰਦੀ ਹੈ ਸਿਵਾਏ ਨੁਕਸਾਨ ਕੁਝ ਨਹੀਂ ਹੁੰਦਾ। ਇਹ ਜਗ੍ਹਾ ਜੋ ਸਾਰੀ ਜੰਗਲ ਬਿਆਬਾਨ ਸੀ ਔਰ ਫੌਜਾਂ ਨੇ ਇੱਥੋਂ ਹੀ ਨਿਕਲ ਕੇ ਪੌਂਟਾ ਸਾਹਿਬ ਲਈ ਜਾਣਾ। ਸੋ ਗੁਰੂ ਸਾਹਿਬ ਜੀ ਇਸ ਜਗ੍ਹਾ ਤੇ ਆਏ, ਇਸ ਜਗ੍ਹਾ ਤੇ ਠਹਿਰਾਵ ਕਰਿਆ। ਕੁਝ ਘੋੜੇ ਬੰਨ੍ਹਣ ਵਾਸਤੇ ਕਿੱਲੇ ਗੱਡੇ, ਜੋ ਕਿ ਇੱਕ ਬਾਅਦ ਵਿੱਚ ਹਰਾ ਹੋ ਗਿਆ। ਜਾਮਣ ਦਾ ਪੇੜ ਬਾਹਰਲੇ ਪਾਸੇ ਪ੍ਰਤੱਖ ਨਿਸ਼ਾਨੀ ਹੈ ਸਤਿਗੁਰਾਂ ਦੀ। ਪਿਛਲੇ ਪਾਸੇ ਜੋ ਗੁਰਦੁਆਰਾ ਤੀਰਗੜੀ ਸਾਹਿਬ ਹੈ, ਉੱਥੇ ਮੋਰਚੇਬੰਦੀ ਹੋ ਗਈ, ਜੰਗ ਦੀ ਤਿਆਰੀ ਹੋ ਗਈ, ਜੰਗ ਸ਼ੁਰੂ ਹੋ ਗਈ। ਬਾਰਾਂ ਦਿਨ ਤੱਕ ਜੰਗ ਚੱਲਦੀ ਰਹੀ, ਪਰ ਬਾਰਾਂ ਦਿਨ ਤੱਕ ਕੋਈ ਨਤੀਜਾ ਨਹੀਂ ਨਿਕਲਿਆ। ਪਰ ਬਾਰਾਂ ਦਿਨ ਗੁਰੂ ਸਾਹਿਬ ਨੇ ਕੋਈ ਤੀਰ ਤਲਵਾਰ ਨਹੀਂ ਚਲਾਇਆ, ਸਗੋਂ ਨੀਲੇ ਤੇ ਸਵਾਰ ਹੋ ਕੇ ਉੱਚੀ ਟਿੱਬੀ ਤੋਂ ਸਾਰਾ ਨਜ਼ਾਰਾ ਦੇਖਦੇ ਰਹੇ। ਤੇਰ੍ਹਵੇਂ ਦਿਨ ਫਿਰ ਗੁਰੂ ਸਾਹਿਬ ਨੇ ਆਪ ਕਮਾਨ ਸੰਭਾਲੀ ਔਰ ਤੀਰ ਚਲਾਣੇ ਸ਼ੁਰੂ ਕੀਤੇ। ਗੁਰੂ ਸਾਹਿਬ ਦੇ ਤੀਰ ਅੱਗੇ ਕੋਈ ਨਹੀਂ ਟਿਕ ਸਕਿਆ। ਕਈ ਮਰੇ, ਕਈ ਫੱਟੜ ਹੋਏ, ਕਈ ਮੈਦਾਨ ਛੱਡ ਕੇ ਭੱਜ ਖਲੋਤੇ। ਪਹਾੜੀ ਰਾਜਾ ਤੋਂ ਰਾਜਾ ਹਰੀਚੰਦ ਹੰਡੂਰੀਆ ਜੋ ਬਹੁਤ ਤਗੜਾ ਨਿਸ਼ਾਨਜੀ ਸੀ, ਉਸਨੇ ਦੇਖਿਆ ਵੀ ਗੁਰੂ ਸਾਹਿਬ ਤੀਰ ਚਲਾ ਰਹੇ ਹਨ ਔਰ ਸਾਡੀ ਫੌਜ ਜੋ ਹੈ ਪਿੱਛੇ ਭੱਜ ਰਹੀ ਹੈ। ਉਸਨੇ ਗੁਰੂ ਸਾਹਿਬ ਨੂੰ ਆ ਕੇ ਵੰਗਾਰਿਆ ਔਰ ਤਿੰਨ ਤੀਰ ਚਲਾਏ। ਪਹਿਲਾ ਤੀਰ ਗੁਰੂ ਸਾਹਿਬ ਦੇ ਘੋੜੇ ਦੀ ਕਾਠੀ ਵਿੱਚ ਲੱਗਾ, ਦੂਸਰਾ ਤੀਰ ਗੁਰੂ ਸਾਹਿਬ ਦੀ ਦਸਤਾਰ ਕੋਲ ਕੰਨ ਕੋਲ ਦੀ ਛੂ ਕੇ ਚਲਾ ਗਿਆ, ਤੀਸਰਾ ਤੀਰ ਗੁਰੂ ਸਾਹਿਬ ਦੇ ਕਮਰ ਕਸੇ ਨੂੰ ਚੀਰਦਾ ਹੋਇਆ ਥੋੜਾ ਜਿਹਾ ਸਰੀਰ ਵਿੱਚ ਲੱਗ ਗਿਆ।
ਸਤਿਗੁਰਾਂ ਨੇ ਉਹ ਤੀਰ ਤਾਂ ਪੱਟ ਕੇ ਪਰਾਂ ਸੁੱਟਿਆ ਔਰ ਪੰਕਤੀ ਉਚਾਰੀ, ਜਬਹਿ ਬਾਨ ਲਾਗਿਓ ਤਬਹਿ ਰੋਸ ਜਾਗਿਓ। ਸਤਿਗੁਰਾਂ ਨੇ ਹਰੀਚੰਦ ਹੰਡੂਰੇ ਵੱਲ ਨਜ਼ਰ ਮਾਰੀ, ਉਸਨੇ ਆਪਣੇ ਸਾਰੇ ਸਰੀਰ ਤੋਂ ਸੰਜੋ ਪਹਿਨੀ ਹੁੰਦੀ ਹੈ ਜੋ ਲੋਹੇ ਦੀ ਹੁੰਦੀ ਹੈ, ਜਿਸ ਤੇ ਕੋਈ ਤੀਰ ਤਲਵਾਰ ਅਸਰ ਨਹੀਂ ਕਰਦਾ, ਔਰ ਉਸ ਨੂੰ ਹੰਕਾਰ ਸੀ ਮੈਨੂੰ ਕੋਈ ਮਾਰ ਨਹੀਂ ਸਕਦਾ। ਸਿਰਫ ਉਸ ਦਾ ਮੂੰਹ ਔਰ ਅੱਖਾਂ ਖਾਲੀ ਸਨ, ਪਰ ਗੁਰੂ ਸਾਹਿਬ ਦਾ ਨਿਸ਼ਾਨਾ ਬਹੁਤ ਤੇਜ਼ ਸੀ। ਇਤਿਹਾਸ ਆਖਦਾ ਹੈ ਕਿ ਗੁਰੂ ਸਾਹਿਬ ਦਾ ਨਿਸ਼ਾਨਾ ਇੰਨਾ ਤੇਜ਼ ਸੀ ਕਿ ਗੁਰੂ ਸਾਹਿਬ ਸੂਈ ਦੇ ਨੱਕੇ ਵਿੱਚੋਂ ਦੀ ਤੀਰ ਕੱਢ ਦਿੰਦੇ ਸੀ। ਸੋ ਗੁਰੂ ਸਾਹਿਬ ਨੇ ਦੇਖਿਆ ਉਹਦੇ ਮੂੰਹ ਔਰ ਅੱਖਾਂ ਖਾਲੀ ਹੈ। ਉਸ ਗੁਰੂ ਸਾਹਿਬ ਨੇ ਪਹਿਲਾ ਹੀ ਤੀਰ ਇਤਨੀ ਜ਼ੋਰ ਦੀ ਖਿੱਚ ਕੇ ਮਾਰਿਆ ਕਿ ਉਸਦੇ ਮੂੰਹ ਵਿੱਚ ਲੱਗਾ। ਮੂੰਹ ਵਿੱਚ ਤੀਰ ਲੱਗਦਿਆਂ ਸਾਰ ਹੀ ਉਹ ਗਰਦਨ ਧੜ ਨਾਲੋਂ ਅਲੱਗ ਹੋ ਗਈ। ਉਸਦੇ ਨੀਚੇ ਗਿਰਦਿਆਂ ਸਾਰ ਹੀ ਫੌਜਾਂ ਪਿੱਛੇ ਨੂੰ ਭੱਜਣੀਆਂ ਸ਼ੁਰੂ ਹੋ ਗਈਆਂ। ਭੱਜਣੇ ਕਰਕੇ ਹੀ ਜਗ੍ਹਾ ਦਾ ਨਾਮ ਭੰਗਾਣੀ ਸਾਹਿਬ ਪਿਆ। ਫਿਰ ਬੇੜੇ ਚੜ੍ਹਦੇ ਹੋਏ, ਜਮਨਾ ਪਾਰ ਕਰਦੇ ਹੋਏ ਆਪਸ ਵਿੱਚ ਲੜ ਪਏ। ਇਸ ਤਰ੍ਹਾਂ ਤੇਰ੍ਹਵੇਂ ਦਿਨ ਗੁਰੂ ਸਾਹਿਬ ਫਿਰ ਇਸ ਤੇ ਜਗ੍ਹਾ ਜੰਗ ਫਤਿਹ ਕਰਕੇ ਇਸ ਜਗ੍ਹਾ ਤੇ ਆ ਕੇ ਵਿਸ਼ਰਾਮ ਕਰਿਆ। ਸੰਗਤਾਂ ਨੇ, ਸਿੱਖਾਂ ਨੇ ਸਤਿਗੁਰਾਂ ਨੂੰ ਵਧਾਈਆਂ ਦਿੱਤੀਆਂ ਵੀ ਆਪ ਜੀ ਨੂੰ ਲੱਖ ਲੱਖ ਵਧਾਈ ਹੋਵੇ, ਆਪ ਜੀ ਨੇ ਪਹਿਲੇ ਦਿਨ ਹੀ ਜੰਗ ਲੜੀ ਔਰ ਜਿੱਤ ਲਈ। ਪਰ ਸਤਿਗੁਰਾਂ ਨੇ ਸਿੱਖਾਂ ਦੀ ਵਧਾਈ ਨਹੀਂ ਲਿੱਤੀ, ਸਗੋਂ ਫਤਿਹਨਾਮਾ ਉਚਾਰਨ ਕਰਦੇ ਹੋਏ ਆਖਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇਹ ਫਤਿਹਨਾਮਾ ਇਸ ਜਗ੍ਹਾ ਤੇ ਉਚਾਰਿਆ ਗਿਆ, ਉਸ ਤੋਂ ਪਹਿਲੇ ਕੋਈ ਫਤਿਹਨਾਮਾ ਨਹੀਂ ਸੀ। ਉਸੇ ਦੌਰਾਨ ਹੀ ਸਤਿਗੁਰਾਂ ਨੂੰ ਪਤਾ ਲੱਗਾ ਕਿ ਪੌਂਟਾ ਸਾਹਿਬ ਵਿਖੇ ਵੱਡੇ ਬਾਲਕ ਨੇ ਜਨਮ ਲਿਆ ਹੈ। ਜੰਗ ਜਿੱਤਣ ਦੀ ਖੁਸ਼ੀ ਵਿੱਚ ਉਸ ਦਾ ਨਾਮ ਅਜੀਤ ਸਿੰਘ ਰੱਖਿਆ ਗਿਆ, ਜੋ ਕਿ ਕਿਸੇ ਤੋਂ ਜਿੱਤਿਆ ਨਾ ਜਾ ਸਕੇ। ਸੋ ਸਾਧ ਸੰਗਤ ਜੀ, ਇਹ ਸੀ ਸੰਖੇਪਕ ਇਤਿਹਾਸ। ਚਾਹ ਦਾ ਲੰਗਰ, ਗੁਰੂ ਦਾ ਲੰਗਰ, ਲੱਸੀ ਦਾ ਲੰਗਰ ਤਿਆਰ ਹੈ, ਲੰਗਰ ਛਕ ਕੇ ਜਾਓ। ਇਸ ਜਗ੍ਹਾ ਦੀ ਕਾਰ ਸੇਵਾ ਸੰਤ ਬਾਬਾ ਜੋਗਿੰਦਰ ਸਿੰਘ ਫੌਜੀ, ਸੰਤ ਬਾਬਾ ਸੁਲੱਖਣ ਸਿੰਘ ਜੀ ਨਿਭਾ ਰਹੇ ਸਨ। ਹੁਣ ਇਸ ਸਮੇਂ ਮੌਜੂਦਾ ਸੰਤ ਬਾਬਾ ਦਿਲਬਾਗ ਸਿੰਘ ਜੀ ਸੇਵਾ ਨਿਭਾ ਰਹੇ ਹਨ। ਸੋ ਚੱਲ ਰਹੀਆਂ ਮਹਾਂਪੁਰਸ਼ਾਂ ਦੀ ਕਾਰ ਸੇਵਾ, ਜਿਸ ਮਾਈ ਭਾਈ ਨੇ ਹਿੱਸਾ ਪਾਣਾ ਹੋਵੇ, ਆਪਣੇ ਕਰ ਕਮਲਾਂ ਦੇ ਨਾਲ ਨੇਕ ਕਮਾਈ ਵਿੱਚੋਂ ਆਪਣੇ ਦਸਵੰਧ ਕੱਢ ਕੇ ਸੇਵਾ ਵਿੱਚ ਹਿੱਸਾ ਪਾ ਸਕਦੇ ਹੋ। ਯਾਤਰਾ ਕਰਦੇ ਹੋਏ ਵਾਹਿਗੁਰੂ ਵਾਹਿਗੁਰੂ ਜਪੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਜਿਨ੍ਹਾਂ ਨੇ ਪ੍ਰਸ਼ਾਦ ਨਹੀਂ ਲਿਆ, ਪ੍ਰਸ਼ਾਦ ਲੈ ਲਓ। ਵਾਹਿਗੁਰੂ ਜੀ, ਲੰਗਰ ਛਕ ਕੇ ਜਾਇਓ ਜੀ। ਔਰ ਜਿੱਥੇ ਮਹਾਰਾਜ।
ਸੰਗਤ ਜੀ, ਤੁਸੀਂ ਹੁਣੇ ਸਿੰਘ ਸਾਹਿਬ ਤੋਂ ਇਤਿਹਾਸ ਸੁਣਿਆ ਇੱਥੇ ਦਾ, ਗੁਰਦੁਆਰਾ ਭੰਗਾਣੀ ਸਾਹਿਬ ਦਾ। ਆਓ ਆਪਾਂ ਹੁਣ ਗੁਰੂ ਦੇ ਲੰਗਰ ਵੱਲ ਚੱਲਦੇ ਹਾਂ, ਉੱਥੇ ਲੰਗਰ ਛਕਦੇ ਹਾਂ। ਆਓ ਜੀ ਸੰਗਤ ਜੀ, ਫਾਈਨਲੀ ਆਪਾਂ ਅੰਦਰ ਮੱਥਾ ਟੇਕ ਆਏ ਹਾਂ ਗੁਰਦੁਆਰਾ ਸਾਹਿਬ ਦੇ। ਤੁਹਾਨੂੰ ਮੈਂ ਦਰਸ਼ਨ ਕਰਾਏ ਗੁਰਦੁਆਰਾ ਭੰਗਾਣੀ ਸਾਹਿਬ। ਆਓ ਆਪਾਂ ਹੁਣ ਗੁਰੂ ਦੇ ਲੰਗਰਾਂ ਵੱਲ ਚੱਲਦੇ ਹਾਂ। ਲੰਗਰ ਦਾ ਕਹਿੰਦੇ ਪ੍ਰਸ਼ਾਦਾ ਜ਼ਰੂਰ ਛਕ ਕੇ ਜਾਇਓ ਜੀ। ਸਾਹਮਣੇ ਲੰਗਰ ਹਾਲ ਨੇ, ਉੱਥੇ ਆਪਾਂ ਲੰਗਰ ਛਕਾਂਗੇ ਜੀ। ਤੇ ਇਹ ਤੁਹਾਨੂੰ ਮੈਂ ਦਿਖਾਈ ਦਿੱਤਾ, ਇਹ ਪੀਰ ਬੁੱਧੂ ਸ਼ਾਹ ਦੀਵਾਨ ਹਾਲ।
ਗੁਰਦੁਆਰਾ ਸ੍ਰੀ ਭੰਗਾਣੀ ਸਾਹਿਬ ਪਾਤਸ਼ਾਹੀ ਦਸਵੀਂ ਪਹਿਲਾ ਧਰਮ ਯੁੱਧ ਅਸਥਾਨ ਮੈਂ ਤੁਹਾਨੂੰ ਪਹਿਲਾਂ ਵੀ ਦਿਖਾ ਚੁੱਕਿਆ ਜੀ। ਪਾਤਸ਼ਾਹੀ ਦਸਵੀਂ ਸੰਨ ਸੋਲਾਂ ਸੌ ਛਿਆਸੀ। ਸੰਗਤ ਜੀ ਸਾਹਮਣੇ ਦੇਖ ਰਹੇ ਗੁਰੂ ਦੇ ਲੰਗਰ ਨੇ ਗੁਰਦੁਆਰਾ ਭੰਗਾਣੀ ਸਾਹਿਬ। ਸਤਨਾਮ ਵਾਹਿਗੁਰੂ। ਭਾਈ ਕਨ੍ਹਈਆ ਜੀ ਪਿਆਓ। ਇਹ ਜੀ ਜਿਹੜਾ ਉੱਤੇ ਟੈਂਕ ਬਣਿਆ ਹੋਇਆ ਜੀ, ਉਹਦੇ ਉੱਤੇ ਲਿਖਿਆ ਹੋਇਆ ਤੁਹਾਨੂੰ ਮੈਂ ਪੜ੍ਹ ਦਿੱਤਾ ਹੈ, ਭਾਈ ਕਨ੍ਹਈਆ ਜੀ ਪਿਲਾਓ। ਤੇ ਆਹ ਸਾਹਮਣੇ ਜਿਹੜੇ ਹੈਗੇ ਨੇ ਇਹ ਇਹਨਾਂ ਦੇ ਜਿਹੜੇ ਸੇਵਾਦਾਰ ਉਹਨਾਂ ਦੇ ਕਮਰੇ ਬਣੇ ਹੋਏ ਨੇ ਉੱਪਰ ਥੱਲੇ, ਤੁਸੀਂ ਦੇਖ ਸਕਦੇ ਹੋ ਹੈ ਕੋਈ ਬਾਰਾਂ ਪੰਦਰਾਂ ਕਮਰੇ। ਤੇ ਯਾਤਰੂ ਇੱਥੇ ਵੀ ਆ ਦੇਖੋ ਮੋਟਰਸਾਈਕਲ ਖੜ੍ਹੇ ਆਉਂਦੇ ਜਾਂਦੇ ਰਹਿੰਦੇ ਨੇ। ਤੇ ਆਹ ਲੰਗਰ ਹਾਲ, ਆਪਾਂ ਚੱਲਦੇ ਹਾਂ ਜੀ ਅੰਦਰ। ਇਹ ਦਫ਼ਤਰ ਹੈ ਜੀ ਗੁਰੂ ਸਾਹਿਬ ਦਾ, ਇੱਥੇ ਗੁਰਦੁਆਰਾ ਭੰਗਾਣੀ ਸਾਹਿਬ ਦਾ। ਬਹੁਤ ਯਾਤਰੂ ਆ ਗਏ, ਮੱਥਾ ਟੇਕ ਕੇ ਚਲੇ ਗਏ। ਇੱਥੇ ਚੱਲਦਾ ਰਹਿੰਦਾ ਸਾਰਾ ਦਿਨ ਜੀ। ਜਿਹੜੀ ਯਾਤਰੂ ਗੁਰਦੁਆਰਾ ਸ੍ਰੀ ਪੌਂਟਾ ਸਾਹਿਬ ਆਉਂਦੇ, ਉਹ ਇੱਥੇ ਜ਼ਰੂਰ ਹੋ ਕੇ ਜਾਂਦੇ ਨੇ ਗੁਰਦੁਆਰਾ ਸ੍ਰੀ ਭੰਗਾਣੀ ਸਾਹਿਬ। ਸੰਗਤ ਜੀ, ਫਾਈਨਲੀ ਆਪਾਂ ਲੰਗਰ ਛਕ ਚੁੱਕੇ ਤੇ ਆਓ ਆਪਾਂ ਹੁਣ ਆਪਣਾ ਅਗਲੇ ਗੁਰਦੁਆਰਾ ਸਾਹਿਬ ਤੁਹਾਨੂੰ ਫਿਰ ਮਿਲਾਂਗੇ। ਉਦੋਂ ਤੱਕ ਮੈਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਅੱਜ ਮੈਂ ਤੁਹਾਨੂੰ ਗੁਰਦੁਆਰਾ ਸ੍ਰੀ ਭੰਗਾਣੀ ਸਾਹਿਬ ਪਾਤਸ਼ਾਹੀ ਦਸਵੀਂ, ਜਿੱਥੇ ਕਿ ਪਹਿਲਾ ਧਰਮ ਯੁੱਧ ਹੋਇਆ ਸੀ, ਪਾਤਸ਼ਾਹੀ ਦਸਵੀਂ ਜੀ ਦਾ ਇਹ ਗੁਰਦੁਆਰਾ ਸਾਹਿਬ ਹੈ। ਤੇ ਇਹ ਜਿਹੜਾ ਸੀ ਸੰਨ ਸੋਲਾਂ ਸੌ ਛਿਆਸੀ ਚ ਹੋਇਆ ਸੀ ਜੀ ਪਹਿਲਾ ਧਰਮ ਯੁੱਧ ਸਥਾਨ ਤੁਹਾਨੂੰ ਦੱਸਿਆ ਜੀ। ਤੇ ਇਸ ਦੇ ਨਾਲ ਹੀ ਵੀਡੀਓ ਮੈਂ ਇਹ ਇੱਥੇ ਬੰਦ ਕਰਦਾ ਹਾਂ। ਗੁਰੂ ਮਹਾਰਾਜ ਮੈਨੂੰ ਬਲ ਬਖਸ਼ਣ ਕਿ ਮੈਂ ਤੁਹਾਨੂੰ ਇਸ ਤਰ੍ਹਾਂ ਦੀਆਂ ਜਿਹੜੀਆਂ ਵੀਡੀਓਸ ਆ ਉਹ ਦਿਖਾਉਂਦਾ ਰਹਾਂ। ਇਹਦੇ ਨਾਲ ਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Please like, share and subscribe ਔਰ ਕਮੈਂਟਸ ਵੀ ਕਰ ਦਿਆ ਕਰੋ। Thank you ਜੀ, ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।